ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰਿਆਂ ਨੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਆ। ਟਾਈਮ ਜਿਹੜਾ ਹੁਣ ਹੋ ਰਿਹਾ ਛੇ ਵਜੇ ਦਾ, ਛੇ ਵੱਜ ਗਏ। ਚਾਹ ਵਗੈਰਾ ਮੈਂ ਪੀ ਲਈ, ਪਰ ਮੇਰੇ ਹਲੇ ਭਾਂਡੇ ਭੁੰਡੇ ਚੱਕਣ ਵਾਲੇ ਪਏ, ਚਾਹ ਵਾਲੇ ਉਹ ਪਏ, ਟਰੇ ਮੈਂ ਉਵੇਂ ਜਿਵੇਂ ਰੱਖਤੀ। ਮੈਨੂੰ ਆਈ ਸੀ ਇੱਕ ਵਾਰ ਨਾ ਮੈਂ ਮਸਾਲਾ ਗ੍ਰਾਈਂਡ ਕਰਕੇ ਚਣਿਆਂ ਦਾ, ਮੈਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਮੈਂ ਕਾਲੇ ਚਣੇ ਬੋਇਲ ਕੀਤੇ ਨੇ, ਰਾਤ ਸੋਕ ਕਰੇ ਸੀ ਕਾਲੇ ਚਣੇ, ਬੋਇਲ ਹੋ ਚੁੱਕੇ ਨੇ। ਜੋ ਮੈਂ ਚਾਹ ਬਣਾਉਣ ਲੱਗੀ ਸਵੇਰੇ, ਮੈਂ ਉਹਦੀ ਗੈਸ ਔਨ ਕਰਤਾ ਸੀ ਤੇ ਬੋਇਲ ਹੋ ਚੁੱਕੇ ਨੇ ਚਣੇ। ਤੇ ਮੈਂ ਹੁਣ ਮਸਾਲਾ ਗ੍ਰਾਈਂਡ ਕਰਕੇ ਮੈਂ ਗੈਸ ਤੇ ਭੁੰਨਣਾ ਰੱਖਦਾ ਤੇ ਨਾਲ ਨਾਲ ਮਸਾਲਾ ਭੁੰਨੀ ਜਾਊਗਾ, ਨਾਲ ਨਾਲ ਮੈਂ ਭਾਂਡਿਆਂ ਨੂੰ ਚੱਕਤਰ ਕਰਕੇ ਸਾਰੇ ਸਿੰਕ 'ਚ ਇਕੱਠੇ ਕਰ ਦੂੰ। ਕੁਛ ਗੈਸ ਕੋਲ ਵੀ ਭਾਂਡੇ ਪਏ ਨੇ ਚੱਕਣ ਵਾਲੇ। ਫਿਰ ਮੈਨੂੰ ਐਂ ਸੀ ਮੇਰਾ ਟਾਈਮ ਨਹੀਂ ਵੇਸਟ ਜਾਊਗਾ, ਮਸਾਲਾ ਭੁੰਨਦੇ ਭੁੰਨਦੇ ਮੈਂ ਭਾਂਡਿਆਂ ਨੂੰ ਚੱਕਤਰ ਕਰ ਦੂੰ, ਸਾਰੀ ਸ਼ੈਲਫ ਕਲੀਅਰ ਕਰ ਦੂੰਗੀ। ਵੀ ਕੋਈ ਮਸਾਲਾ ਮੈਂ ਗ੍ਰਾਈਂਡ ਕਰਕੇ ਭੁੰਨਣਾ ਧਰਦਾ, ਕਿਉਂਕਿ ਫਿਰ ਸਬਜ਼ੀ ਬਣਾ ਕੇ ਤੇ ਉਸ ਤੋਂ ਬਾਅਦ ਮੈਂ ਬਾਹਰ ਕੱਪੜੇ ਵੀ ਧੋਣੇ ਨੇ। ਕੱਲ੍ਹ ਜ਼ਿਆਦਾ ਸੀ ਕੱਪੜੇ, ਫੁੱਲੀ ਮਸ਼ੀਨ ਦਾ ਜਿੰਨੇ ਪਏ ਸੀ ਮੈਂ ਧੋ ਧੋ ਲਏ ਸੀ, ਉਸ ਤੋਂ ਬਾਅਦ ਐਕਸਟਰਾ ਜਿਹੜੇ ਮੇਰੇ ਤੋਂ ਧੋਤੇ ਨਹੀਂ ਗਏ। ਫਿਰ ਅੱਜ ਮੈਂ ਹੁਣ ਕੱਪੜੇ ਜਿਹੜੇ ਹੈਗੇ ਨੇ ਇੱਕ ਵਾਰ ਮੈਂ ਫਿਨਿਸ਼ ਕਰਦਾ ਕੱਪੜੇ ਦਾ ਕੰਮ, ਪਰ ਪਹਿਲਾਂ ਸਬਜ਼ੀ ਬਣਾਵਾਂ, ਉਸ ਤੋਂ ਬਾਅਦ ਮੈਂ ਵਾਸ਼ਰੂਮ ਡੀਪ ਕਲੀਨ ਕਰਨਾ। ਇਸ ਕਰਕੇ ਮੈਂ ਥੋੜ੍ਹਾ ਜਿਹਾ ਫਾਸਟ ਚੱਲ ਰਹੀ ਹਾਂ ਵੀ ਮੇਰੇ ਕੰਮ ਹੋ ਜਾਣ, ਕੱਪੜੇ ਵੀ ਧੋਤੇ ਜਾਣ ਤੇ ਵਾਸ਼ਰੂਮ ਵੀ ਡੀਪ ਕਲੀਨ ਹੋ ਜਾਏ, ਕੋਈ ਕੰਮ ਨਾ ਰਹੇ। ਇਸ ਕਰਕੇ ਮੈਂ ਥੋੜ੍ਹਾ ਜਿਹਾ ਹੁਣ ਫਾਸਟ ਚੱਲਣ ਦੀ ਕੋਸ਼ਿਸ਼ ਕਰ ਰਹੀ ਹਾਂ। ਤਾਂ ਕਰਕੇ ਮੈਂ ਕਿਹਾ ਭਾਂਡੇ ਬਾਅਦ ਸਾਫ਼ ਕਰੂੰਗੀ ਤੇ ਪਹਿਲਾਂ ਇੱਧਰ ਮਸਾਲੇ ਦੀ ਤਿਆਰੀ ਕਰ ਲਾਂ। ਲਸਣ ਨਾ ਮੇਰੇ ਕੋਲ ਫਰੋਜ਼ਨ ਪਈ ਹੁੰਦੀ, ਮੈਂ ਫਰੋਜ਼ਨ ਹੀ ਯੂਜ਼ ਕਰ ਰਹੀ ਹਾਂ ਲਸਣ। ਇੱਕ ਟੁਕੜੀ ਚੱਕ ਕੇ ਪਾ ਲਾਂਗੇ, ਜਿੰਨੀ ਕੁ ਸਬਜ਼ੀ ਹੈ, ਥੋੜ੍ਹੀ ਥੋੜ੍ਹੀ ਪਾ ਲਓ, ਜ਼ਿਆਦਾ ਜ਼ਿਆਦਾ ਪਾ ਲਓ, ਤੇ ਵਧੀਆ ਕੰਮ ਆ ਜਾਂਦੀ ਹੈ। ਸਬਜ਼ੀ ਬਹੁਤ ਥੋੜ੍ਹੀ ਹੈ, ਬਹੁਤ ਥੋੜ੍ਹੇ ਮੈਂ ਚਣੇ ਭਿਉਂਤੇ ਸੀਗੇ। ਤੇ ਹੁਣ ਇਹਨੂੰ ਮਸਾਲਾ ਬਣਾ ਕੇ ਮੈਂ ਭੁੰਨਦੀ ਹਾਂ, ਨਾਲ ਨਾਲ ਮੈਂ ਹੋਰ ਕੰਮ ਕਰਦੀ ਹਾਂ। ਤੇ ਕੱਲ੍ਹ ਮੈਂ ਨੇਲ ਪੇਂਟ ਵੀ ਲਗਾਇਆ ਬਹੁਤ ਮਹੀਨਿਆਂ ਬਾਅਦ। ਮੈਨੂੰ ਨੇਲ ਪੇਂਟ ਲਗਾਉਣ ਦੀ ਤਾਂ ਇੰਨੀ ਘੋਲ ਆ, ਮੈਨੂੰ ਮੌਤ ਆਉਂਦੀ ਨੇਲ ਪੇਂਟ ਲਗਾਉਣ ਲੱਗੇ, ਪਤਾ ਨਹੀਂ ਮੈਂ ਲਗਾ ਹੀ ਨਹੀਂ ਸਕਦੀ ਨੇਲ ਪੇਂਟ, ਇੰਨੀ ਜ਼ਿਆਦਾ ਘੋਲ ਹੋ ਜਾਂਦੀ ਨਾ ਆਪਦੇ ਵਾਰੀ ਤਾਂ ਬਹੁਤ ਘੋਲ ਹੁੰਦੀ ਹੈ। ਕੱਲ੍ਹ ਫਾਈਨਲੀ ਨੇਲ ਪੇਂਟ ਲੱਗ ਗਿਆ ਸੀਗਾ, ਲਗਾ ਲਿਆ ਸੀ ਟਾਈਮ ਕੱਢ ਕੇ ਜਿਵੇਂ ਜਿਵੇਂ। ਟਾਈਮ ਹੋ ਰਿਹਾ ਸਵਾ ਸੱਤ ਦਾ। ਕੱਪੜੇ ਧੋ ਕੇ ਮੈਂ ਸੁੱਕਣੇ ਪਾਈ ਤੇ ਅੰਦਰ ਆ ਕੇ ਮੈਂ ਹੋਰ ਕੰਮ ਵੀ ਸ਼ੁਰੂ ਕਰ ਲਿਆ। ਇੱਧਰ ਬਣ ਗਿਆ ਮੇਰਾ ਦਲੀਆ, ਅੱਜ ਮੇਰਾ ਕੱਲੀ ਦਾ ਹੀ ਦਲੀਆ ਬ੍ਰੇਕਫਾਸਟ ਵਿੱਚ ਆਲਮੋਸਟ ਬਣ ਚੁੱਕਿਆ ਬਸ ਇਹ। ਤੇ ਇੱਧਰ ਹੋ ਰਿਹਾ ਦੁੱਧ ਬੋਇਲ ਤੇ ਉੱਧਰ ਮੈਂ ਰੱਖਿਆ ਹੋਇਆ ਘਿਓ ਗਰਮ ਕਰਨਾ। ਫਾਈਨਲੀ ਅੱਜ ਘਿਓ ਬਣ ਜੂਗਾ ਤੇ ਡੱਬੇ ਵਿੱਚ ਇਹਨੂੰ ਤਿਆਰ ਦਾਂਗੇ। ਤੇ ਫਰਿੱਜ 'ਚ ਉਹ ਜਗ੍ਹਾ ਖਾਲੀ ਹੋ ਗਈ। ਮੈਨੂੰ ਫਰਿੱਜ ਭਰਿਆ ਭਰਿਆ ਨਾ ਕਦੇ ਕਦੇ ਐਂ ਲੱਗਦਾ, ਘਬਰਾਹਟ ਆਉਂਦੀ ਫਰਿੱਜ ਨੂੰ ਦੇਖ ਕੇ ਵੀ ਵਿੱਚੋਂ ਕੱਢਦਾ ਕੀ ਕੁਛ ਪਿਆ। ਤੇ ਇਹ ਵੀ ਮੈਂ ਗਰਮ ਕਰ ਹੀ ਲਿਆ। ਕਈ ਵਾਰ ਮੈਂ ਸ਼ਾਮ ਨੂੰ ਗਰਮ ਕਰਦੀ ਹੁੰਦੀ ਵੀ ਕੰਮ ਥੋੜ੍ਹੇ ਹੁੰਦੇ ਨੇ, ਅੱਜ ਮੈਂ ਸਵੇਰੇ ਹੀ ਚੱਕਦਾ ਕੰਮ ਆ, ਚਲੋ ਹੋਣ ਤੋਂ ਜਿਹੜੇ ਕੰਮ ਹੁੰਦੇ ਨੇ ਵਿੱਚ ਹੀ। ਇੱਧਰ ਦਵਿੰਦਰ ਦੇ ਬ੍ਰੇਕਫਾਸਟ ਦੀ ਤਿਆਰੀ ਆ, ਉਹ ਦਲੀਆ ਨਹੀਂ ਖਾਂਦੇ। ਮੈਂ ਕੱਲ੍ਹ ਪਨੀਰ ਖਾ ਲਿਆ ਸੀਗਾ ਤੇ ਇਸ ਕਰਕੇ ਫਿਰ ਮੇਰਾ ਦਿਲ ਨਹੀਂ ਸੀ ਪਨੀਰ ਖਾਣ ਨੂੰ। ਇਹ ਉਹਨਾਂ ਦਾ ਬ੍ਰੇਕਫਾਸਟ ਬਣਾ ਦੂੰਗੀ, ਕਟਿੰਗ ਕਰਕੇ ਚੋਪਿੰਗ ਕਰਕੇ ਮੈਂ ਕਰ ਲਿਆ ਰੈਡੀ ਇੱਧਰ। ਤੇ ਇੱਧਰ ਬਣ ਚੁੱਕੀ ਸਬਜ਼ੀ, ਸਬਜ਼ੀ ਵਿੱਚ ਮੇਥੀ ਪਾਤੀ, ਬਹੁਤ ਸੋਹਣੀ ਖੁਸ਼ਬੂ ਆ ਰਹੀ ਸਬਜ਼ੀ ਵਿੱਚੋਂ। ਤੇ ਤਰੀ ਤਾਂ ਹੋਣੀ ਐ ਨਹੀਂ, ਸੰਘਣੀ ਐ ਨਹੀਂ, ਗਾੜ੍ਹੀ ਇਹਦੀ, ਤੇ ਠੰਡੀ ਹੋ ਕੇ ਤਾਂ ਬਿਲਕੁਲ ਗਾੜ੍ਹੀ ਹੋ ਜੂਗੀ। ਇਹ ਵੀ ਮੈਂ ਕੁੱਕਰ ਖਾਲੀ ਕਰ ਦਿੰਦੀ ਹਾਂ, ਹੋਰ ਮੈਂ ਡੋਂਗੇ ਵਿੱਚ ਕੱਢ ਦਿੰਦੀ ਸਬਜ਼ੀ, ਕੁੱਕਰ ਹੁਣ ਵਾਸ਼ ਹੋ ਜੂਗਾ। ਫਿਰ ਵੱਡੇ ਵੱਡੇ ਭਾਂਡੇ ਨਾ ਸ਼ੈਲਫ 'ਤੇ ਪਏ, ਕਿਚਨ ਬੜੀ ਭਰੀ ਭਰੀ ਲੱਗਦੀ ਹੈ, ਕਿਉਂਕਿ ਅਸੀਂ ਦੁਪਹਿਰੇ ਖਾਣੀ ਆ, ਹੁਣ ਤਾਂ ਕਦੇ ਮੰਮੀ ਨੇ ਖਾਣੀ ਆ ਸਬਜ਼ੀ। ਤੇ ਇਹਨੂੰ ਮੈਂ ਡੋਂਗੇ 'ਚ ਕੱਢ ਦਿੰਦੀ ਹਾਂ ਸਬਜ਼ੀ ਨੂੰ, ਕੁੱਕਰ ਵਾਸ਼ ਕਰ ਦਿੰਦੀ ਹਾਂ।
ਇਹ ਵੀ ਕੰਮ ਮੇਰਾ ਹੋਊਗਾ, ਬਸ ਆਟਾ ਰਹਿ ਗਿਆ ਮੇਰਾ ਗੁੰਨਣ ਵਾਲਾ। ਤੇ ਇਸ ਤਰ੍ਹਾਂ ਦੇ ਕੁਛ ਕੰਮ ਚੱਲ ਰਹੇ ਨੇ। ਆਟਾ ਗੁੰਨਦੀ ਹਾਂ ਬਸ ਮੈਂ, ਦਲੀਆ ਬਣ ਹੀ ਚੁੱਕਿਆ, ਇਹਨੂੰ ਬੰਦ ਹੀ ਕਰ ਦਿੰਦੀ ਹਾਂ ਮੈਂ, ਕਿਉਂਕਿ ਪਿਆ ਪਿਆ ਫਿਰ ਇਹ ਬਿਲਕੁਲ ਖੁਸ਼ਕ ਹੋ ਜਾਂਦਾ, ਦੁੱਧ ਸੋਕ ਲੈਂਦਾ। ਅੱਜ ਮੈਂ ਪ੍ਰੈਸ਼ਰ ਕੁੱਕਰ ਨਹੀਂ ਕਰਿਆ, ਪੈਨ 'ਚ ਹੀ ਬਣਾ ਲਿਆ ਫਟਾਫਟ ਬਸ। ਕੋਲੇ ਖੜੀ ਖੜੀ ਨੇ 'ਚ ਕੜਛੀ ਮਾਰੀ ਗਈ, ਘਿਓ ਗਰਮ ਰੱਖਤਾ, ਨਾਲ ਮੂਹਰੇ ਚੋਪਿੰਗ ਕਰੀ ਗਈ, ਸਬਜ਼ੀ 'ਚ ਮੇਥੀ ਪਾਤੀ, ਭਾਂਡੇ ਸਾਫ਼ ਕਰਤੇ, ਸ਼ੈਲਫ 'ਤੇ ਕੱਪੜਾ ਮਾਰਤਾ। ਬਸ ਇਹੋ ਜਿਹੇ ਕੰਮ ਹੁੰਦੇ ਨੇ। ਸ਼ੈਲਫ 'ਤੇ ਇੰਨੀ ਵਾਰ ਕੱਪੜਾ ਵੱਜਦਾ ਨਾ ਸਵੇਰੇ, ਜੇ ਸਵੇਰੇ ਕੀ ਜਦੋਂ ਕਿਚਨ 'ਚ ਕੰਮ ਹੁੰਦਾ, ਸਵੇਰੇ ਹੋਵੇ, ਦੁਪਹਿਰ ਹੋਵੇ, ਸ਼ਾਮ ਹੋਵੇ, ਥੋੜ੍ਹਾ ਜਿਹਾ ਕੁਛ ਲੱਗ ਗਿਆ ਸ਼ੈਲਫ 'ਤੇ, ਥੋੜ੍ਹਾ ਕੁਛ ਡੁੱਲ ਗਿਆ, ਖਿੰਨ ਖੰਡਾਉਣ ਹੋ ਗਿਆ, ਕੱਪੜਾ ਮਾਰ ਦਿਉ, ਕੱਪੜਾ ਮਾਰ ਦਿਉ, ਕੋਈ ਵੀਹ ਵਾਰ ਕੱਪੜਾ ਵੱਜਦਾ ਉਹ ਕੰਮ ਕਰਦੇ ਕਰਦੇ। ਹੁਣ ਸਾਰੇ ਇੱਧਰ ਸ਼ੈਲਫ 'ਤੇ ਮੈਂ ਕੱਪੜਾ ਮਾਰ ਕੇ ਹਟੀ ਹਾਂ। ਫਿਰ ਸਾਫ਼ ਸਾਫ਼ ਜਿਹੀ ਨਾ ਖਾਲੀ ਜਿਹੀ ਇੱਕ ਵਾਰ ਠੀਕ ਲੱਗਦੀ ਆ। ਕੁੱਕਰ ਮੈਂ ਖਾਲੀ ਕਰਦੀ ਹਾਂ, ਇਹਦਾ ਬ੍ਰੇਕਫਾਸਟ ਮੈਂ ਦਵਿੰਦਰ ਦਾ ਹੁਣ ਬਣਾ ਕੇ ਰੱਖ ਹੀ ਦਿੰਦੀ ਹਾਂ। ਅਤੇ ਇੱਧਰ ਮੈਂ ਹੁਣ ਬਣਾ ਰਹੀ ਸੀ ਪਨੀਰ। ਪਨੀਰ ਵਾਸਤੇ ਪਹਿਲਾਂ ਮੈਂ ਪਿਆਜ਼ ਅਤੇ ਸ਼ਿਮਲਾ ਮਿਰਚ ਨੂੰ ਕੱਚੀਆਂ ਭੁੰਨੀਆਂ ਕਰ ਲਈਆਂ। ਜਿਵੇਂ ਹੁਣ ਸਰਦੀ ਆਊਗੀ ਅੱਗੇ, ਆਪਾਂ ਨੂੰ ਸਬਜ਼ੀਆਂ ਦੇ ਹੋਰ ਆਪਸ਼ਨਸ ਮਿਲ ਜਾਂਦੇ ਨੇ। ਆਪਾਂ ਇਹਦੇ ਵਿੱਚ ਬਰੋਕਲੀ ਪਾ ਸਕਦੇ ਹਾਂ, ਗੋਭੀ ਪਾ ਸਕਦੇ ਹਾਂ, ਤੁਸੀਂ ਗਾਜਰਾਂ ਪਾ ਲਓ, ਪੱਤਾ ਗੋਭੀ ਪਾ ਲਓ। ਅਤੇ ਇੱਧਰ ਮੈਂ ਕੌਲੀ 'ਚ ਲੈ ਲਈਆਂ sauces, red chilli sauce, green chilli sauce, soya sauce ਅਤੇ ਟੋਮੈਟੋ ਕੈਚਅਪ। ਇਹ ਚਾਰ ਤਰ੍ਹਾਂ ਦੀ ਬਹੁਤ ਥੋੜ੍ਹੀ ਥੋੜ੍ਹੀ ਸੌਸਿਸ ਲਈਆਂ, ਨਮਕ ਅਤੇ ਲਾਲ ਮਿਰਚ ਥੋੜ੍ਹੀ ਜਿਹੀ ਮੈਂ ਪਾਉਂਗੀ। ਤੁਸੀਂ ਚਾਹੋ ਤਾਂ ਸੋ ਚਿਲੀ ਸੌਸ ਜ਼ਿਆਦਾ ਪਾ ਲਓ, ਲਾਲ ਮਿਰਚ ਨਾ ਪਾਓ। ਮੈਂ ਚਿਲੀ ਸੌਸਿਸ ਇਹ ਬਹੁਤ ਘੱਟ ਪਾਉਂਦੀ ਹੁੰਦੀ, ਇੱਕ ਡਿਫਰੈਂਟ ਜਿਹਾ ਟੇਸਟ ਵਾਸਤੇ। ਅਤੇ ਸੌਸਿਸ ਨੂੰ ਮੈਂ ਪਾਤਾ ਸਬਜ਼ੀਆਂ ਦੇ ਵਿੱਚ, ਸਬਜ਼ੀਆਂ ਕੱਚੇ ਭੁੰਨੀਆਂ ਹੋ ਗਈਆਂ, ਵਿੱਚ ਨਮਕ ਪਾਤਾ, ਵਿੱਚ ਥੋੜ੍ਹੀ ਲਾਲ ਮਿਰਚ ਪਾਤੀ। ਤੁਸੀਂ ਕਾਲੀ ਮਿਰਚ ਵੀ ਪਾ ਸਕਦੇ ਹੋ, ਹਰੀ ਮਿਰਚ ਵੀ ਪਾ ਸਕਦੇ ਹੋ ਆਪਣੇ ਟੇਸਟ ਅਕੋਰਡਿੰਗ। ਅਤੇ ਨਮਕ ਸੌਸਿਸ 'ਚ ਵੀ ਰਹਿੰਦਾ, ਇਸ ਕਰਕੇ ਨਮਕ ਥੋੜ੍ਹਾ ਧਿਆਨ ਨਾਲ ਪਾਉਣਾ। ਅਤੇ ਲਾਸਟ 'ਤੇ ਪਾਵਾਂਗੇ ਪਨੀਰ। ਸੌਸਿਸ ਨਾਲ ਨਾ ਥੋੜ੍ਹਾ ਜਿਹਾ ਡਿਫਰੈਂਟ ਟੇਸਟ ਹੋ ਜਾਂਦਾ। ਉਹ ਤਾਂ ਲੂਣ ਮਿਰਚ ਨਾਲ ਵੀ ਪਾ ਕੇ ਬਣ ਜਾਂਦਾ, ਪਰ ਸੌਸਿਸ ਨਾਲ ਥੋੜ੍ਹਾ ਟੇਸਟ ਜ਼ਿਆਦਾ ਵਧੀਆ ਲੱਗਦਾ, ਕਿਉਂਕਿ ਰੋਜ਼ ਆਪਾਂ ਸੇਮ ਟੇਸਟ ਵਾਲੀ ਚੀਜ਼ ਖਾ ਕੇ ਬੋਰ ਹੋ ਜਾਂਦੇ ਹਾਂ। ਅਤੇ ਇਹ ਮੈਂ ਰੈਸਪੀ ਤਾਂ ਸ਼ੇਅਰ ਕਰ ਰਹੀ ਹਾਂ, ਕਈ ਭੈਣਾਂ ਦਾ ਫਿਰ ਕਮੈਂਟ ਆਇਆ ਤੁਸੀਂ ਵੀ ਸਾਰੀਆਂ ਰੈਸਪੀਜ਼ ਸ਼ੇਅਰ ਕਰਿਆ ਕਰੋ। ਔਰ ਟਾਈਮ ਵੀ ਲੱਗਦਾ ਕੁਛ ਇਹ ਚੀਜ਼ ਬਣਾਉਣ ਨੂੰ, ਟੇਸਟ ਵੀ ਡਿਫਰੈਂਟ ਆਉਂਦਾ। ਜੇ ਬੱਚਿਆਂ ਨੂੰ ਕੁਛ ਡਿਫਰੈਂਟ ਟੇਸਟ ਚਾਹੀਦਾ, ਤੁਸੀਂ ਇਹ ਚੀਜ਼ ਬਣਾ ਕੇ ਦੇ ਸਕਦੇ ਹੋ, ਉਹਨਾਂ ਨੂੰ ਜ਼ਰੂਰ ਪਸੰਦ ਆਊਗਾ। ਵਾਸ਼ਰੂਮ ਕਰਤਾ ਕਲੀਨ, ਇਹ ਕੰਮ ਵੀ ਵੱਡਾ ਹੋ ਗਿਆ ਮੇਰਾ। ਵਾਸ਼ਰੂਮ ਕਲੀਨ ਕਰਨਾ ਨਾ ਇੱਕ ਬਹੁਤ ਵੱਡਾ ਕੰਮ ਹੋ ਜਾਂਦਾ, ਔਰ ਸਫਾਈ ਕਰਨੀ ਇਹਦੀ ਇੰਨੀ ਮੁਸ਼ਕਲ, ਸਫਾਈ ਕਰਨੀ ਮੁਸ਼ਕਲ ਨਹੀਂ, ਸਫਾਈ ਰੱਖਣੀ, ਮੇਨਟੇਨ ਕਰਨੀ ਬਹੁਤ ਮੁਸ਼ਕਲ ਆ। ਵੀ ਟਾਈਮ ਟੂ ਟਾਈਮ ਵਾਸ਼ ਕਰਨਾ, ਸੁੱਕਾ ਰੱਖਣਾ, ਪਾਣੀ ਨਾ ਲੱਗੇ। ਜਿਹੜੇ ਆ ਬਾਥਰੂਮ 'ਚ ਆਪਾਂ ਆਹ ਚੀਜ਼ਾਂ ਬਣਵਾ ਲੈਂਦੇ, ਸਾਡੇ ਤਾਂ ਖੈਰ ਬਹੁਤ ਸਿੰਪਲ ਬਣੀ ਹੋਈ ਹੈ, ਕਿਸੇ ਕਿਸੇ ਦਾ ਬਹੁਤ ਡਿਜ਼ਾਈਨਰ ਜਿਹੀ ਬਣੀ ਹੁੰਦੀ ਹੈ। ਇਹਨਾਂ ਦੀ ਸਾਂਭ ਸੰਭਾਲ ਕਰਨੀ, ਪਾਣੀ ਤੋਂ ਬਚਾ ਕੇ ਰੱਖਣਾ ਬਹੁਤ ਔਖਾ। ਹੁਣ ਮੈਂ ਸਾਰਾ ਮੈਂ ਗਿੱਲਾ ਆਹ ਸੁੱਕਾ ਕੱਪੜਾ ਮਾਰ ਲਿਆ, ਡੋਰਸ 'ਤੇ ਮਾਰਿਆ। ਡੋਰਸ ਨੂੰ ਮੈਂ ਖੋਲ੍ਹਦੀ ਹਾਂ ਵੀ ਵਿੱਚ ਪਾਣੀ ਤਾਂ ਨਹੀਂ ਗਿਆ, ਉਹ ਚੈੱਕ ਵੀ ਕਰਨਾ ਹੁੰਦਾ, ਦੇਖਣਾ ਹੁੰਦਾ, ਕੱਪੜਾ ਵੀ ਮਾਰਨਾ ਹੁੰਦਾ ਜੇ ਕਿਤੇ ਪਾਣੀ ਲੱਗ ਗਿਆ। ਤਾਂ ਸਾਰੇ ਡੋਰਸ 'ਤੇ ਬਾਹਰੋਂ ਵੀ ਕੱਪੜਾ ਮਾਰਦੇ। ਈਵਨ ਅਸੀਂ ਜਦੋਂ ਨਹਾਉਂਦੇ ਹਾਂ ਤਾਂ ਬਾਹਰ ਡੋਰਸ 'ਤੇ ਕੱਪੜਾ ਮਾਰਦੇ ਹਾਂ। ਮੈਂ ਟੋਵਲ ਰੱਖਿਆ ਹੋਇਆ ਹੈਗਾ, ਫਿਰ ਟੋਵਲ ਮੈਂ ਸਾਈਡ 'ਤੇ ਗ੍ਰੇਨਾਈਟ 'ਤੇ ਇੱਥੇ ਵੀ ਮਾਰਨਾ ਹੁੰਦਾ। ਈਵਨ ਦਵਿੰਦਰ ਵੀ ਮਾਰਦੇ ਨੇ, ਉਹਨਾਂ ਨੂੰ ਵੀ ਆਦਤ ਪਾਈ ਹੋਈ ਹੈ ਵੀ ਨਹੀਂ ਤਾਂ ਆਪਣੇ ਚੀਜ਼ਾਂ ਖਰਾਬ ਹੋ ਜਾਣਗੀਆਂ, ਬਹੁਤ ਲੰਬਾ ਟਾਈਮ ਨਹੀਂ ਚੱਲਦੀਆਂ। ਫਿਰ ਉਹ ਵੀ ਸਾਰਾ ਕੱਪੜਾ ਇੱਥੇ ਮਾਰਨਗੇ, ਟੈਪਸ 'ਤੇ ਮਾਰਨਗੇ, ਹੈ ਨਾ। ਜਿਹਦੇ ਜਿਹਦੇ ਪਾਣੀ ਲੱਗਦਾ ਕੱਪੜਾ ਮਾਰਨਾ ਪੈਂਦਾ, ਆਹ ਬਾਹਰ ਡੋਰਸ ਦੇ ਬਾਹਰ ਕੱਪੜਾ ਮਾਰਨਾ ਪੈਂਦਾ। ਸਫਾਈ ਬਹੁਤ ਰੱਖਣੀ ਪੈਂਦੀ ਬਾਥਰੂਮ ਦੀ, ਬਾਥਰੂਮ ਦੀ ਕੀ ਪਾਣੀ ਵਾਲੇ ਏਰੀਏ ਜਿਹਦੇ ਜਿਹਦੇ ਪਾਣੀ ਲੱਗਦਾ, ਕਿਚਨ ਆ ਚਾਹੇ ਤੁਹਾਡਾ ਵਾਸ਼ਰੂਮ ਹੈ।
ਅਤੇ ਮੇਰਾ ਨਾ ਫਲੋਰ ਬਰੱਸ਼ ਟੁੱਟ ਗਿਆ, ਫਿਰ ਅੱਜ ਮੈਂ ਆਹ ਵਾਲੇ ਝਾੜੂ ਨਾਲ, ਜਿਹੜਾ ਪਲਾਸਟਿਕ ਦਾ ਹੁੰਦਾ ਇਹ, ਇਹਦੇ ਨਾਲ ਮੈਂ ਵਾਸ਼ ਕੀਤਾ ਫਲੋਰ ਅੱਜ। ਫਲੋਰ ਬਰੱਸ਼ ਦੀ ਪਾਈਪ ਟੁੱਟ ਗਈ, ਬਰੱਸ਼ ਨਹੀਂ ਟੁੱਟਾ, ਬਰੱਸ਼ ਤਾਂ ਬਹੁਤ ਮਜ਼ਬੂਤ ਆ, ਪਾਈਪ ਟੁੱਟ ਗਈ ਉਹਦੀ, ਜਰ ਲੱਗ ਗਈ ਸੀ, ਲੋਹੇ ਦੀ ਪਾਈਪ ਸੀ। ਅਤੇ ਮੈਂ ਡੋਰ ਖੋਲ੍ਹ ਤੇ ਤਾਂ ਕਿ ਹਵਾ ਲੱਗ ਜੇ, ਸੁੱਕ ਜੇ। ਪੱਖਾ ਚੱਲ ਰਿਹਾ ਸੀਗਾ, ਹੁਣ ਮੈਂ ਬੰਦ ਕੀਤਾ। ਫਿਰ ਮੈਂ ਕਹਿੰਦੀ ਮੇਰੀ ਆਵਾਜ਼ ਨਹੀਂ ਆਉਣੀ ਪੱਖੇ ਕਰਕੇ। ਅਤੇ ਫਲੋਰ ਵੀ ਕਲੀਨ ਆ, ਬਿਲਕੁਲ ਕਲੀਨ। ਸਾਫ਼ ਸੂਫ ਕਰਕੇ ਤਾਂ ਬਹੁਤ ਵਧੀਆ ਲੱਗਦਾ। ਇੱਕ ਵਾਰ ਡੀਪ cleaning ਪਰ ਤੀਜੇ ਤੀਜੇ ਚੌਥੇ ਦਿਨ ਕਰਨੀ ਪੈਂਦੀ, ਚੌਥੇ ਦਿਨ ਲਾ ਲਓ, ਪੰਜਵੇਂ ਦਿਨ ਕਰਨੀ ਪੈਂਦੀ ਆ। ਅਤੇ ਹੁਣ ਮੈਂ ਕਰਦੀ ਆਪਣਾ ਬ੍ਰੇਕਫਾਸਟ, ਦਲੀਆ। ਹੁਣ ਮੇਰਾ ਟਾਈਮ ਹੋ ਗਿਆ ਸੀ ਬ੍ਰੇਕਫਾਸਟ ਦਾ। ਦਲੀਆ ਮੈਂ ਬਿਲਕੁਲ ਫਿੱਕਾ ਬਣਾਉਣੀ ਆ, ਉੱਪਰੋਂ ਮੈਂ ਬਸ ਖਾਣ ਵੇਲੇ ਸ਼ੱਕਰ ਪਾਉਣੀ ਹੁੰਦੀ ਹੈਗੀ। ਸ਼ੱਕਰ ਨਾਲ ਮੈਨੂੰ ਬਹੁਤ ਟੇਸਟੀ ਲੱਗਦਾ। ਅਤੇ ਕਿਚਨ ਵਗੈਰਾ ਦਾ ਕੰਮ ਕਰਕੇ, ਕਿਚਨ ਸਾਫ਼ ਕਰਕੇ ਮੈਂ ਬਣਾ ਰਹੀ ਸੀ ਕੇਕ। ਇੱਕ ਡੋਂਗੇ ਵਿੱਚ ਮੈਂ ਲੈ ਲਿਆ ਸੁੱਕਾ ਸਮਾਨ, ਯਾਨੀ ਕਿ ਮੈਦਾ, baking powder, baking soda, custard powder. ਇੱਕ ਵਿੱਚ ਮੈਂ ਲੈ ਲਿਆ ਗਿੱਲਾ ਸਮਾਨ, ਲਾਈਕ ਐਗਸ, ਮਲਾਈ ਅਤੇ ਚੀਨੀ। ਅਤੇ ਦੁੱਧ ਮੈਂ ਰੱਖ ਲਿਆ ਰੂਮ ਟੈਂਪਰੇਚਰ 'ਤੇ, ਨਾ ਗਰਮ ਨਾ ਠੰਡਾ। ਵਨੀਲਾ ਐਸੈਂਸ ਆਪਾਂ ਨੂੰ ਚਾਹੀਦਾ ਹੋਊਗਾ, ਟੂਟੀ ਫਰੂਟੀ ਆਪਾਂ ਨੂੰ ਚਾਹੀਦੀ ਹੋਊਗੀ। ਇਹ ਸਮਾਨ ਕੇਕ ਲਈ ਚਾਹੀਦਾ ਹੁੰਦਾ। ਅਤੇ ਰੈਸਪੀ ਮੈਂ ਤੁਹਾਡੇ ਨਾਲ ਪਹਿਲਾਂ ਵੀ ਬਹੁਤ ਵਾਰੀ ਸ਼ੇਅਰ ਕਰ ਚੁੱਕੀ ਹਾਂ। ਅਤੇ ਇੱਧਰ ਮੈਂ ਕੇਕ ਟਿਨ ਤਿਆਰ ਕਰ ਲਿਆ। ਥੋੜ੍ਹਾ ਜਿਹਾ ਘਿਓ ਲਾ ਕੇ ਨਾ ਕੇਕ ਟਿਨ 'ਚ, ਉਹ 'ਚ ਮੈਦਾ ਛਿੜਕ ਕੇ ਸਾਰੇ ਸਾਈਡਸ ਮੈਦੇ ਨਾਲ ਕਵਰ ਕਰ ਲਿਆ। ਫਿਰ ਕੇਕ ਚਿਪਕਦਾ ਨਹੀਂ ਹੈਗਾ ਇਹਦੇ ਵਿੱਚ, ਬਟਰ ਪੇਪਰ ਦੀ ਲੋੜ ਵੀ ਨਹੀਂ ਰਹਿੰਦੀ। ਬਟਰ ਪੇਪਰ ਤਾਂ ਆਪਾਂ ਪੰਜ ਰੁਪਏ ਕੇ ਉਹ ਵੇਸਟ ਕਰੀਏ। ਇੱਧਰ ਆਪਾਂ ਪਤੀਲਾ ਤਿਆਰ ਕਰ ਲਿਆ, ਜਿਹਨੂੰ ਆਪਾਂ ਅਵਨ ਕਹਿ ਸਕਦੇ ਹਾਂ। ਪਤੀਲੇ ਵਿੱਚ ਨਮਕ ਪਾ ਕੇ ਥੱਲੇ ਇੱਕ ਰਿੰਗ ਰੱਖ ਲਈ ਅਤੇ ਉੱਪਰ ਢੱਕਣ ਲਗਾ ਤਾ, ਗੈਸ ਔਨ ਕਰਤਾ, ਪਤੀਲਾ ਹੋ ਰਿਹਾ ਗਰਮ। ਅਤੇ ਪਤੀਲਾ ਗਰਮ ਹੁੰਦੇ ਹੁੰਦੇ ਫਿਰ ਮੈਂ ਇੱਧਰ ਕੇਕ ਦਾ ਬੈਟਰ ਤਿਆਰ ਕਰ ਲੂੰਗੀ, ਆਪਣਾ ਸਾਰਾ ਸਮਾਨ ਤਿਆਰ ਕਰ ਲਾਂਗੇ। ਸਮਾਨ ਮੈਂ ਪਹਿਲਾਂ ਕੱਢ ਕੇ ਰੱਖ ਲੈਂਦੀ ਹੁੰਦੀ ਹਾਂ। ਅਤੇ ਅੰਡੇ, ਚੀਨੀ ਅਤੇ ਮਲਾਈ ਵਾਲਾ ਜਿਹੜਾ ਮਿਸ਼ਰਣ ਆ, ਉਹਨੂੰ ਮੈਂ ਬਲੈਂਡਰ ਨਾਲ ਬਲੈਂਡ ਕਰ ਦੂੰਗੀ, ਯਾਨੀ ਕਿ ਕਿਉਂਕਿ ਅੰਡੇ ਨੂੰ ਵੀ ਅੱਛੀ ਤਰ੍ਹਾਂ ਮਿਕਸ ਕਰਨਾ ਪੈਂਦਾ, ਬੀਟ ਕਰਨਾ ਪੈਂਦਾ, ਅਤੇ ਜਿਹੜੀ ਮਲਾਈ ਆ ਉਹਨੂੰ ਵੀ, ਪਰ ਇੰਨਾ ਜ਼ਿਆਦਾ ਵੀ ਨਹੀਂ ਬਲੈਂਡ ਕਰਨਾ ਕਿ ਮਲਾਈ ਦਾ ਮੱਖਣ ਬਣ ਜਾਏ। ਇਸ ਗੱਲ ਦਾ ਵੀ ਧਿਆਨ ਰੱਖਣਾ, ਕਿਉਂਕਿ ਮਲਾਈ ਦੇ ਵਿੱਚ ਫੁੱਟੀਆਂ ਜਿਹੀਆਂ ਹੁੰਦੀਆਂ, ਹੌਲੀ ਹੌਲੀ ਉਹ ਠੀਕ ਹੁੰਦੀਆਂ ਨੇਗੀਆਂ। ਅਤੇ ਇਹਦੇ ਵਿੱਚ ਮੈਂ ਅੰਡੇ ਪਾਏ ਨੇ ਤਿੰਨ। ਉਹ ਰੈਸਪੀ ਚਲੋ ਮੈਂ ਤੁਹਾਡੇ ਨਾਲ ਸ਼ੇਅਰ ਕਰੀ ਹੋਈ, ਜੇ ਤੁਸੀਂ ਕਹੋ ਤਾਂ ਫੇਰ ਕਦੇ ਕਰ ਦੂੰਗੀ। ਅਤੇ ਹੁਣ ਜਿਹੜਾ ਸੁੱਕਾ ਸਮਾਨ ਆ ਸਾਰਾ ਆਪਾਂ ਇਹਦੇ ਵਿੱਚ ਪਾ ਲਾਂਗੇ ਗਿੱਲੇ ਬੈਟਰ ਵਿੱਚ। ਜੇ ਤੁਸੀਂ ਕੇਕ ਬਹੁਤ ਘੱਟ ਬਣਾਉਂਦੇ ਹੋ ਜਾਂ ਪਹਿਲੀ ਵਾਰ ਬਣਾਉਂਗੇ ਤਾਂ ਥੋੜ੍ਹਾ ਥੋੜ੍ਹਾ ਸਮਾਨ ਕਰਕੇ ਪਾਇਓ। ਮੈਂ ਚਲੋ ਬਣਾਉਂਦੀ ਰਹਿੰਦੀ ਹਾਂ, ਮੈਂ ਸਾਰਾ ਇੱਕ ਵਾਰੀ 'ਚ ਇਕੱਠਾ ਹੀ ਪਾ ਲੈਂਦੀ ਹਾਂ। ਫਿਰ ਸਾਰੇ ਮਿਕਸਚਰ ਨੂੰ ਕਰ ਦਾਂਗੇ ਮਿਕਸ, ਪਰ ਮਿਕਸ ਕਰਨ ਲੱਗੇ ਹੱਥ ਬਹੁਤ ਹਲਕਾ ਚਲਾਉਣਾ। ਮੈਂ ਤਾਂ ਚਲੋ ਵੀਡੀਓ ਇੱਥੇ ਫਾਸਟ ਕਰੀ ਹੋਈ ਥੋੜ੍ਹੀ ਜਿਹੀ। ਅਤੇ ਇਹਦੇ ਵਿੱਚ ਪਾ ਲਾਂਗੇ vanilla essence. Vanilla essence egg ਵਾਲੇ ਕੇਕ 'ਚ ਜ਼ਰੂਰ ਪਾਉਣਾ ਚਾਹੀਦਾ, ਕਿਉਂਕਿ ਐਗ ਦੀ ਫਿਰ ਆਪਾਂ ਨੂੰ ਸਮੈਲ ਜਿਹੀ ਨਹੀਂ ਆਉਂਦੀ, ਥੋੜ੍ਹੀ ਦਬ ਜਾਂਦੀ ਹੈ, ਫਿਰ ਅੱਛਾ ਫਲੇਵਰ ਹੋ ਜਾਂਦਾ ਗਾ। ਇਹਦੇ ਵਿੱਚ ਮੈਂ ਕਸਟਰਡ ਪਾਊਡਰ ਵੀ ਪਾਇਆ। ਕਸਟਰਡ ਪਾਊਡਰ ਨਾਲ ਇਹ ਹੁੰਦਾ ਕਿ ਇੱਕ ਤਾਂ ਕਲਰ ਕੇਕ ਦਾ ਬਹੁਤ ਸੋਹਣਾ ਹੋ ਜਾਂਦਾ, ਕੇਕ ਦਾ ਫਲੇਵਰ ਬਹੁਤ ਵਧੀਆ ਹੋ ਜਾਂਦਾ ਗਾ, ਕਲਰ ਵੀ ਬਹੁਤ ਸੋਹਣਾ ਹੋ ਜਾਂਦਾ ਕਸਟਰਡ ਪਾਊਡਰ ਨਾਲ, ਇੱਕ ਟੇਸਟ ਵੀ ਥੋੜ੍ਹਾ ਡਿਫਰੈਂਟ ਹੋ ਜਾਂਦਾ। ਬਸ ਥੋੜ੍ਹਾ ਥੋੜ੍ਹਾ ਜਿਵੇਂ ਦੁੱਧ ਦੀ ਲੋੜ ਹੋਊਗੀ ਮੈਂ ਦੁੱਧ ਪਾਉਂਦੀ ਜਾਊਂਗੀ ਅਤੇ ਇੱਕ ਇਹਨੂੰ ਸਮੂਥ ਜਿਹਾ ਬੈਟਰ ਆਪਾਂ ਬਣਾ ਲਾਂਗੇ, ਗੰਢਾਂ ਨਾ ਹੋਣ, ਪਰ ਹੱਥ ਆਪਾਂ ਹੌਲੀ ਚਲਾਉਣਾ, ਬਹੁਤ ਤੇਜ਼ ਤੇਜ਼ ਹੱਥ ਨਹੀਂ ਚਲਾਉਣਾ ਇੱਥੇ। ਅਤੇ ਲਾਸਟ 'ਤੇ ਮੈਂ ਪਾ ਦੂੰਗੀ ਇਹਦੇ ਵਿੱਚ ਟੂਟੀ ਫਰੂਟੀ। ਟੂਟੀ ਫਰੂਟੀ ਪਾ ਕੇ ਇੱਕ ਵਾਰ ਕਰ ਦਾਂਗੇ ਮਿਕਸ ਆਪਾਂ ਇਹਨੂੰ। ਔਰ ਮਿਸ਼ਰਣ ਬਹੁਤ ਪਤਲਾ ਵੀ ਨਹੀਂ ਅਤੇ ਬਹੁਤ ਜ਼ਿਆਦਾ ਗਾੜਾ ਵੀ ਨਹੀਂ, ਇਸ ਤਰ੍ਹਾਂ ਦਾ ਹੋਣਾ ਚਾਹੀਦਾ ਗਾ, ਆਰਾਮ ਨਾਲ ਨੀਚੇ ਗਿਰੇ, ਇੱਕਦਮ ਪਤਲਾ ਵੀ ਨਹੀਂ ਹੋਣਾ ਚਾਹੀਦਾ ਅਤੇ ਇੱਕਦਮ ਗਾੜਾ ਵੀ ਨਹੀਂ ਹੋਣਾ ਚਾਹੀਦਾ।
ਹੁਣ ਇਹਨੂੰ ਆਪਾਂ ਪਾ ਦਾਂਗੇ ਕੇਕ ਟਿਨ ਵਿੱਚ। ਕੇਕ ਟਿਨ ਆਪਣਾ ਜ਼ਰੂਰ ਪਹਿਲਾਂ ਆਪਣੇ ਕੋਲ ਤਿਆਰ ਹੋਵੇ, ਕਿਉਂਕਿ ਜੋ ਆਪਾਂ ਇਹਦੇ ਵਿੱਚ baking powder, baking soda mix ਕਰ ਦੇਣਾ ਨਾ ਕੇਕ ਵਿੱਚ, ਫਿਰ ਉਹਦਾ ਅਸਰ ਖਤਮ ਹੋਣ ਲੱਗ ਜਾਂਦਾ, ਫਿਰ ਇਹ ਕੇਕ ਫੁੱਲਦਾ ਨਹੀਂ। ਇੱਦਾਂ ਨਿੱਕੇ ਨਿੱਕੇ ਗੱਲਾਂ ਦਾ ਬਹੁਤ ਧਿਆਨ ਰੱਖਣਾ ਪੈਂਦਾ ਕੇਕ ਬਣਾਉਣ ਵੇਲੇ। ਤੁਹਾਡਾ ਅਵਨ ਤਿਆਰ ਹੋਵੇ, ਤੁਹਾਡਾ ਕੇਕ ਟਿਨ ਤਿਆਰ ਹੋਵੇ। ਅਤੇ ਮੈਂ ਬਟਰ ਪੇਪਰ ਕਦੇ ਕੇਕ ਟਿਨ 'ਚ ਯੂਸ ਨਹੀਂ ਕਰਿਆ, ਕਦੇ ਵੀ ਨਹੀਂ ਯੂਸ ਕਰਿਆ। ਬਸ ਮੈਂ ਤੇਲ ਤੇਲ ਲਗਾ ਕੇ ਸਾਰੀ ਸਾਈਡ 'ਤੇ ਆਇਲ ਜਾਂ ਦੇਸੀ ਘਿਓ ਲਗਾ ਕੇ ਅਤੇ ਮੈਦਾ ਚਿਟਕਦਾ ਨਹੀਂ ਹੁੰਦਾ ਔਰ ਕੇਕ ਬਿਲਕੁਲ ਚਿਪਕਦਾ ਨਹੀਂ ਗਾ। ਅਤੇ ਇੱਕ ਵਾਰ ਇਹਨੂੰ ਤਾਂ ਪਟਕਾ ਦਾਂਗੇ ਆਪਾਂ ਕੇਕ ਟਿਨ ਨੂੰ, ਤਾਂ ਕਿ ਵਿੱਚ ਏਅਰ ਬਬਲਸ ਵਿੱਚੋਂ ਨਿਕਲ ਜਾਣ ਜੇ ਕਿਤੇ ਹੈਗੀਆਂ ਨੇ, ਆਪਣਾ ਕੇਕ ਅੰਦਰੋਂ ਥੋਥਾ ਜਿਹਾ ਨਾ ਬਣੇ। ਅਤੇ ਉੱਪਰ ਵੀ ਥੋੜ੍ਹੀ ਟੂਟੀ ਫਰੂਟੀ ਲਗਾ ਦਾਂਗੇ। ਅਤੇ ਹੁਣ ਇਹਨੂੰ ਆਪਾਂ ਰੱਖ ਦਿੰਦੇ ਅਵਨ ਵਿੱਚ। ਕੇਕ ਬਹੁਤ ਟੇਸਟੀ ਬਣਦਾ। ਆਪਾਂ ਬਸ ਥੋੜ੍ਹਾ ਜਿਹਾ ਮਟੀਰੀਅਲ ਤਿਆਰ ਕਰਕੇ ਅਵਨ 'ਚ ਹੀ ਰੱਖਣਾ ਹੁੰਦਾ, ਉਸ ਤੋਂ ਬਾਅਦ ਅਵਨ ਦਾ ਹੀ ਕੰਮ ਹੁੰਦਾ ਵੀ ਉਹਨੇ ਬਣਾਉਣਾ। ਤੁਸੀਂ ਆਪਣਾ ਟਾਈਮ ਜ਼ਰੂਰ ਨੋਟ ਕਰ ਲਓ, ਹੈ ਨਾ। ਜਿਵੇਂ ਅੱਜ ਮੈਂ ਡੇਢ ਕੱਪ ਮੈਦੇ ਦਾ ਕੇਕ ਬਣਾਇਆ ਸੀ ਤਾਂ ਲੱਗ ਗਏ ਸੀਗੇ ਪੰਜਾਹ ਪਚਵੰਜਾ ਮਿੰਟ ਲੱਗ ਗਏ ਸੀ। ਇਹਦਾ ਟਾਈਮ ਵੈਰੀ ਕਰਦਾ ਹਮੇਸ਼ਾ, ਹਰ ਇੱਕ ਕੇਕ ਦਾ ਟਾਈਮ ਸੇਮ ਨਹੀਂ ਹੁੰਦਾ ਵੀ ਸੇਮ ਟਾਈਮ 'ਚ ਹਰ ਇੱਕ ਕੇਕ ਬਣੇ। ਮਟੀਰੀਅਲ ਘੱਟ ਆ ਜਲਦੀ ਵੀ ਬਣ ਜੂ, ਮਟੀਰੀਅਲ ਜ਼ਿਆਦਾ ਟਾਈਮ ਜ਼ਿਆਦਾ ਲਊਗਾ। ਅਤੇ ਕੇਕ ਬਣਨਾ ਰੱਖ ਕੇ ਸਾਰਾ ਕਿਚਨ ਦਾ ਕੰਮ ਕਰਕੇ ਮੈਂ ਆ ਗਈ ਸੀ ਰੂਮ ਵਿੱਚ। ਕੱਪੜੇ ਲੈ ਕੇ ਆਈ ਸੀ ਉਤਾਰ ਕੇ ਬਾਹਰੋਂ, ਜਿਹੜੇ ਥੋੜ੍ਹੇ ਜਿਹੇ ਕੱਪੜੇ ਅੱਜ ਧੋਤੇ ਸੀ, ਬਹੁਤ ਥੋੜ੍ਹੇ ਸੀ। ਤੇ ਹੁਣ ਕੱਪੜਿਆਂ ਨੂੰ ਕਰ ਦਿੰਦੀ ਹਾਂ ਤੈਅ। ਤੈਅ ਕਰਕੇ ਕੱਪੜਿਆਂ ਨੂੰ ਉਸ ਤੋਂ ਬਾਅਦ ਫਿਰ ਮੈਂ ਆਪਣੇ ਰੂਮ ਦੀ ਚੱਕ ਧਰ ਕਰੂੰਗੀ, ਬੈੱਡ ਵਗੈਰਾ ਸੈੱਟ ਕਰੂੰਗੀ, ਕਿਉਂਕਿ ਆਪਣੇ ਰੂਮ ਵਿੱਚ ਮੈਂ ਸਵੇਰ ਦਾ ਮੈਨੂੰ ਟਾਈਮ ਹੀ ਨਹੀਂ ਲੱਗਿਆ, ਪਰ ਅੱਜ ਕੰਮ ਵੱਡੇ ਹੋ ਗਏ ਕਿਤੇ ਕੱਪੜੇ ਸਾਰੇ ਕਲੀਅਰ ਹੋ ਗਏ, ਜਿੰਨਾ ਮੇਰਾ ਲੋਡ ਕੱਲ੍ਹ ਦੇ ਬਚੇ ਪਏ ਸੀ ਧੋਣ ਵਾਲੇ ਉਹ ਧੋਤੇ ਗਏ। ਵਾਸ਼ਰੂਮ ਡੀਪ ਕਲੀਨ ਹੋ ਗਿਆ, ਉਦੋਂ ਵੀ ਵੱਡਾ ਕੰਮ ਹੁੰਦਾ। ਅਤੇ ਜਿਹੜਾ ਹੁਣ ਕੇਕ ਬਣਨਾ ਰੱਖਿਆ ਉਹ ਵੀ ਇੱਕ ਵੱਡਾ ਹੀ ਕੰਮ ਸੀ। ਕਈ ਦਿਨਾਂ ਤੋਂ ਸੋਚ ਰਹੀ ਸੀ ਕੇਕ ਬਣਾਵਾਂ, ਕੇਕ ਬਣਾਵਾਂ। ਅਤੇ ਬਾਕੀ ਗਰਮੀਆਂ 'ਚ ਅੱਛਾ ਲੱਗਦਾ ਕੇਕ, ਅੱਗੇ ਨਾ ਸਰਦੀ 'ਚ ਵੀ ਬਿਲਕੁਲ ਖਾਣ ਨੂੰ ਦਿਲ ਨਹੀਂ ਕਰਦਾ। ਸਰਦੀ 'ਚ ਆਪਣੇ ਕੋਲ ਊਂ ਮਿੱਠਾ ਬਹੁਤ ਹੋ ਜਾਂਦਾ। ਵੈਸੇ ਵੀ ਨਾ ਇੱਕ ਕੁਦਰਤੀ ਗੱਲ ਹੈ, ਸਰਦੀਆਂ ਵਿੱਚ ਕੇਕ ਕੂਕ ਜਮ੍ਹਾਂ ਹੀ ਚੰਗੇ ਨਹੀਂ ਲੱਗਦੇ, ਇਹ ਵੀ ਗਰਮੀਆਂ ਵਿੱਚ ਹੀ ਚੰਗੇ ਲੱਗਦੇ ਨੇ। ਅਤੇ ਹੁਣ ਕੱਪੜਿਆਂ ਨੂੰ ਮੈਂ ਕਰ ਦੂੰਗੀ ਫੋਲਡ। ਫੋਲਡ ਕਰਕੇ ਸਾਰਾ ਬੈੱਡ ਇੱਕ ਵਾਰ ਕਲੀਅਰ ਕਰੂੰ, ਕੱਪੜੇ ਚੱਕ ਦੂੰਗੀ ਅਤੇ ਜੋ ਵੀ ਸਾਈਡ 'ਤੇ ਕੋਈ ਐਕਸਟਰਾ ਸਮਾਨ ਹੁੰਦਾ ਉਹ ਚੱਕ ਦੂੰਗੀ। ਜਿਵੇਂ ਕਈ ਵਾਰ ਦਵਿੰਦਰ ਦੇ ਕੋਈ ਗਲਾਸ ਪਿਆ ਹੁੰਦਾ ਪਾਣੀ ਵਾਲਾ, ਕੋਈ ਬੋਟਲ ਪਈ ਹੁੰਦੀ ਖਾਲੀ, ਉਹਨੂੰ ਪਾਣੀ ਦੀ ਭਰ ਕੇ ਰੱਖ ਦੂੰਗੀ। ਬੈੱਡ ਕਰ ਦਿੰਦੇ ਸੈੱਟ, ਬੈੱਡ ਸ਼ੀਟ ਥੋੜ੍ਹੀ ਜਿਹੀ ਖਿੱਚ ਕੇ ਵਿਛਾ ਦਿਓ, ਥੋੜ੍ਹੀ ਜਿਹੀ ਝਾੜ ਦਿਓ, ਇੰਨੇ ਕੁ ਨਾਲ ਰੂਮ ਥੋੜ੍ਹਾ ਫਰੈਸ਼ ਅਪ ਜਿਹਾ ਹੋ ਜਾਂਦਾ। ਚਲੋ ਬੈੱਡ ਸ਼ੀਟ ਆਪਾਂ ਰੋਜ਼ ਚੱਕ ਕੇ ਤਾਂ ਨਹੀਂ ਮੈਂ ਝਾੜਦੀ, ਮੈਂ ਜਸਟ ਇੱਦਾਂ ਇੱਕ ਕੱਪੜੇ ਨਾਲ ਝਾੜ ਦਿੰਦੀ ਹੁੰਦੀ ਹਾਂ। ਅਤੇ ਥੋੜ੍ਹੇ ਜਿਹੇ ਵਲ ਕੱਢ ਦਾਂਗੀ ਚਾਦਰ 'ਤੇ, ਚਾਦਰ ਸਿੱਧੀ ਹੋ ਜੂਗੀ, ਖਿੱਚ ਕੇ ਵਿਛਾ ਖਿੱਚ ਦਾਂਗੇ, ਯਾਨੀ ਕਿ ਵਲ ਵਗੈਰਾ ਨਿਕਲ ਜਾਣਗੇ। ਇੰਨੇ ਕੁ ਨਾਲ ਰੂਮ ਥੋੜ੍ਹਾ ਦੇਖਣ ਯੋਗ ਜਿਹਾ ਹੋ ਜਾਂਦਾ ਅਤੇ ਕੋਈ ਐਕਸਟਰਾ ਸਮਾਨ ਆ ਸਾਈਡਸ ਵਗੈਰਾ ਤੋਂ ਉਹ ਚੱਕ ਦੂੰਗੀ।
ਟਾਈਮ ਹੋ ਗਿਆ ਸਵਾ ਦਸ, ਹਾਂ ਦਸ ਵੀਹ ਹੋ ਗਏ ਅਤੇ ਮੈਂ ਹੁਣ ਨਹਾ ਕੇ ਆਈ ਹਾਂ। ਕੇਕ ਹਾਲੇ ਸਟਿਲ ਬਣ ਰਿਹਾ, ਹਾਲੇ ਟਾਈਮ ਆ। ਮੈਂ ਸਾਢੇ ਨੌ ਬਣਨਾ ਰੱਖਿਆ ਸੀ ਕਿਉਂਕਿ ਅੱਜ ਨਾ ਡੇਢ ਕੱਪ ਮੈਦੇ ਦਾ ਕੇਕ ਹੈ, ਇਸ ਕਰਕੇ ਉਹਨੂੰ ਥੋੜ੍ਹਾ ਟਾਈਮ ਜ਼ਿਆਦਾ ਲੱਗੂ, ਤਕਰੀਬਨ ਘੰਟੇ ਦੇ ਨੇੜੇ ਹੀ ਲੱਗ ਜੂ ਟਾਈਮ ਉਹਨੂੰ। ਪੌਣਾ ਘੰਟਾ ਤਾਂ ਹੋ ਗਿਆ ਰੱਖੇ ਨੂੰ ਅਤੇ ਦਸ ਪੰਦਰਾਂ ਮਿੰਟ ਹਜੇ ਹੋਰ ਲੱਗਣਗੇ। ਮੈਂ ਦੇਖ ਕੇ ਆਈ, ਬਹੁਤ ਸੋਹਣਾ ਰਾਈਸ ਹੋਇਆ ਉੱਪਰ ਤੱਕ, ਉੱਪਰੋਂ ਬਹੁਤ ਸੋਹਣੀ ਸ਼ੇਪ ਲੱਗ ਰਿਹਾ, ਪੂਰਾ ਫੁੱਲ ਗਿਆ। ਅਤੇ ਮੈਂ ਨਾ ਹੁਣੇ ਹੁਣੇ ਇੰਸਟਾਗ੍ਰਾਮ ਦੀ ਰੀਲ ਸਕਰੋਲ ਕਰ ਰਹੀ ਸੀ ਅਤੇ ਇੱਕ ਮੇਰੇ ਅੱਗੇ ਰੀਲ ਆਈ ਕਥਾਵਾਚਕ ਦੀ, ਅਤੇ ਉਹ ਕਹਿੰਦੇ ਆਪਾਂ ਵੱਡੇ ਵੱਡੇ ਘਰ ਮਹਿਲ ਕੋਠੀਆਂ ਤਾਂ ਪਾ ਲੈਂਦੇ ਹਾਂ, ਪਰ ਆਪਣੇ ਘਰੇ ਕੋਈ ਜਦੋਂ ਕੋਈ ਵੀ ਆਉਂਦਾ ਬੰਦਾ, ਆਪਾਂ ਚਾਹ ਪਾਣੀ ਦੇਣ ਲੱਗੇ ਮੱਥੇ ਵੱਟ ਪਾ ਲੈਂਦੇ ਹਾਂ। ਵੀ ਜਿਵੇਂ ਕੋਈ ਕੋਈ ਰੇਹੜੀ 'ਤੇ ਬਾਹਰੋਂ ਕੋਈ ਸਮਾਨ ਛੱਡਣ ਆ ਗਿਆ ਆਪਣੇ ਘਰੇ, ਆਪਾਂ ਕੁਛ ਮੰਗਵਾਇਆ ਹੈ ਨਾ, ਕੋਈ ਸਰੀਆ, ਕੋਈ ਸੀਮੈਂਟ, ਕੋਈ ਹੋਰ ਸਮਾਨ, ਅਤੇ ਆਪਾਂ ਉਹਨੂੰ ਲਾ ਕੇ ਉਹ ਮੁੜ ਜਾਂਦਾ, ਆਪਾਂ ਉਹਨੂੰ ਚਾਹ ਪਾਣੀ ਨਹੀਂ ਪੁੱਛਦੇ ਹੈਗੇ। ਵੀ ਫਿਰ ਇਹੋ ਜਿਹੇ ਕੋਠੀਆਂ ਪਾਇਆਂ ਦਾ ਆਪਣੇ ਕੋਲ ਇੰਨਾ ਇੰਨੀ ਜ਼ਮੀਨ ਜਾਇਦਾਦ ਪ੍ਰੋਪਰਟੀ ਪੈਸਾ ਹੋਏ ਤਾਂ ਕੀ ਫਾਇਦਾ ਜੇ ਆਪਾਂ ਕਿਸੇ ਨੂੰ ਚਾਹ ਪਾਣੀ ਵੀ ਨਹੀਂ ਪੁੱਛ ਸਕਦੇ ਹੈਗੇ।
ਅਤੇ ਮੇਰੇ ਇੱਕਦਮ ਗੱਲ ਯਾਦ ਆ ਗਈ, ਜਦੋਂ ਕੋਰੀਅਰ ਵਾਲਾ ਆਉਂਦਾ ਹੁੰਦਾ ਨਾ ਕੋਰੀਅਰ ਦੇਣ, ਅਤੇ ਮੈਨੂੰ ਬੜਾ ਤਰਸ ਆਉਂਦਾ ਉਹਨਾਂ 'ਤੇ ਵੀ ਆਪਣੇ ਸਿਰਫ ਇੱਕ ਰੋਜੀ ਰੋਟੀ ਪਿੱਛੇ ਮੋਟਰਸਾਈਕਲਾਂ 'ਤੇ ਧੁੱਪ ਵਿੱਚ, ਮੀਂਹ ਵਿੱਚ, ਠੰਡ ਵਿੱਚ ਉਹ ਐਂ ਘਰ ਘਰ ਫਿਰਦੇ ਨੇ ਪਾਰਸਲ ਦਿੰਦੇ ਹੈ ਨਾ, ਸਿਰਫ ਇੱਕ ਰੋਟੀ ਪਿੱਛੇ। ਫਿਰ ਮੈਂ ਉਹਨਾਂ ਨੂੰ ਜ਼ਰੂਰ ਪੁੱਛੂੰਗੀ, ਵੀਰੇ ਚਾਹ ਪਾਣੀ ਦੀ ਲੋੜ ਹੈਗੀ ਆ? ਕਿ ਉਹ ਕਹਿਣਗੇ ਨਹੀਂ। ਕਈ ਵਾਰ ਤਾਂ ਮੈਂ ਨਾ ਭੱਜ ਕੇ ਫਰਿੱਜ ਵਿੱਚੋਂ ਜਾਂਦੀ ਇੱਕ ਪਈ ਹੁੰਦੀ ਆ ਬੋਟਲ ਲਾਹੌਰੀ ਜੀਰੇ ਦੀ ਜਾਂ ਕੋਈ ਛੋਟੀ ਕੋਈ ਜੂਸ, ਕੋਲਡ ਡਰਿੰਕ ਕੁਛ ਵੀ ਪਿਆ, ਛੋਟੀ ਬੋਟਲ ਕੋਈ ਪਈ ਹੁੰਦੀ ਪੈਕਿੰਗਸ ਆਪਣੇ ਕੋਲ, ਮੈਂ ਕਈ ਵਾਰ ਤਾਂ ਜਾਂਦੇ ਹੱਥ 'ਚ ਉਹ ਲੈ ਜਾਂਦੀ, ਉਹ ਫੜਾ ਦਿੰਦੀ ਵੀ ਆਹ ਪੀ ਲਓ। ਪਰ ਜੇ ਮੈਂ ਇਕੱਲੀ ਹੋਵਾਂ ਘਰੇ ਫਿਰ ਮੈਂ ਨਹੀਂ ਪੁੱਛਦੀ ਹੈਗੀ, ਕਿਉਂਕਿ ਟਾਈਮ ਇਹੋ ਜਿਹਾ ਹੈ ਨਾ, ਫਿਰ ਆਪ ਆਪ ਨੂੰ ਵੀ ਥੋੜ੍ਹਾ ਡਰ ਜਿਹਾ ਲੱਗਦਾ ਗਾ। ਜੇ ਘਰੇ ਕੋਈ ਹੈਗਾ, ਮੰਮੀ ਹੈਗੇ, ਦਵਿੰਦਰ ਹੈਗੇ ਨੇ ਹੈ ਨਾ, ਫਿਰ ਮੈਂ ਜ਼ਰੂਰ ਪੁੱਛ ਲੈਂਦੀ ਵੀ ਚਾਹ ਪਾਣੀ ਦੀ ਕੋਈ ਲੋੜ ਹੈਗੀ ਹੈ, ਕਹਿਣਗੇ ਨਹੀਂ। ਪਰ ਉਹ ਕਈ ਵਾਰ ਮੈਂ ਆਪਦੇ ਹੱਥ ਆਪਦੇ ਵੱਲੋਂ ਹੀ ਲੈ ਜਾਂਦੀ ਹੁੰਦੀ ਹਾਂ, ਲਾਹੌਰੀ ਜੀਰੇ ਦੀ ਬੋਟਲ ਲੈ ਜਾਂਦੀ ਵੀ ਆਹ ਪੀ ਲਓ। ਮੈਨੂੰ ਬਹੁਤ ਤਰਸ ਆਉਂਦਾ ਉਹਨਾਂ 'ਤੇ, ਇੱਕ ਰੋਟੀ ਪਿੱਛੇ ਵੀ ਬੰਦਾ ਕੀ ਕੁਛ ਕਰਦਾ ਗਾ। ਅਤੇ ਵੀ ਚਲੋ ਜਿੰਨੀ ਕੁ ਆਪਣੇ 'ਚ ਗੁੰਜਾਇਸ਼ ਹੈਗੀ ਆ ਉਨੀ ਕੁ ਆਪਾਂ ਜ਼ਰੂਰ ਕਿਸੇ ਦੀ ਕਿਸੇ ਪੱਖੋਂ ਵੀ ਮਦਦ ਕਹਿ ਲਓ ਕਰ ਲਈਏ। ਜੋ ਚਾਹ ਪਾਣੀ ਪਿਲਾ ਦਈਏ ਇਹਨੇ ਨਾਲ ਬੰਦੇ ਨੂੰ ਥੋੜ੍ਹੀ ਧੁੱਪ 'ਚ ਗਰਮੀ 'ਚ ਸ਼ਾਂਤੀ ਆ ਜਾਂਦੀ ਅੰਦਰ, ਜਦੋਂ ਠੰਡਾ ਪਾਣੀ ਠੰਡੀ ਚੀਜ਼ ਕੋਈ ਜਾਂਦੀ ਆ, ਵੀ ਅਗਲਾ ਵੀ ਕਹਿੰਦਾ ਵੀ ਚਲੋ ਵਧੀਆ ਹੋ ਗਿਆ, ਆਰਾਮ ਜਿਹਾ ਆ ਗਿਆ ਹੈ ਨਾ। ਗਰਮੀ ਵਿੱਚ ਸਾਰਾ ਦਿਨ ਧੁੱਪੇ ਫਿਰਨਾ, ਆਪਾਂ ਇੱਕ ਗੇੜਾ ਬਾਜ਼ਾਰ ਲਾਈਏ, ਆਪਾਂ ਆ ਕੇ ਥੱਕ ਕੇ ਡਿੱਗਦੇ ਹਾਂ, ਬੁਰਾ ਹਾਲ ਹੋ ਜਾਂਦਾ ਆਪਣਾ। ਅਤੇ ਉਹ ਸਾਰਾ ਦਿਨ ਉਹਨਾਂ ਦਾ ਐਂ ਲੰਘਦਾ ਗਰਮੀ ਵਿੱਚ। ਮੈਨੂੰ ਬਹੁਤ ਤਰਸ ਆਉਂਦਾ ਇਹਨਾਂ ਲੋਕਾਂ 'ਤੇ।
ਅਤੇ ਇੱਧਰ ਬਣ ਰਿਹਾ ਸੀ ਕੇਕ। ਕੇਕ ਅੱਜ ਬਹੁਤ ਸੋਹਣਾ ਫੁੱਲਿਆ, ਬਹੁਤ ਸੋਹਣਾ ਉੱਪਰ ਤੱਕ ਆ ਗਿਆ। ਫੁੱਲਦਾ ਹਮੇਸ਼ਾ, ਪਰ ਕਦੇ ਕਦੇ ਨਾ ਥੋੜ੍ਹਾ ਘੱਟ ਫੁੱਲਦਾ, ਅੱਜ ਵਧੀਆ ਫੁੱਲਿਆ ਅਤੇ ਸੋਫਟ ਵੀ ਬਹੁਤ ਜ਼ਿਆਦਾ, ਉੱਪਰੋਂ ਪਤਾ ਲੱਗ ਜਾਂਦਾ ਲੇਅਰ ਦਾ ਵੀ ਡਰਾਈ ਹੋ ਗਈ, ਹੁਣ ਬਣ ਚੁੱਕਿਆ। ਅਤੇ ਉਹ ਵੀ ਚੈੱਕ ਕਰਨ ਵਾਸਤੇ ਜੇ ਆਪਾਂ ਚੈੱਕ ਕਰਨਾ ਹੋਵੇ ਵੀ ਇਹ ਕੇਕ ਬਣ ਗਿਆ, ਤੁਸੀਂ ਇੱਕ ਨਾਈਫ ਲੈ ਲਓ। ਨਾਈਫ ਨੂੰ ਤੁਸੀਂ ਕੇਕ ਦੇ ਵਿੱਚ ਇਨਸਰਟ ਕਰੋਗੇ, ਕੋਈ ਬਿਲਕੁਲ ਸਾਫ਼ ਆਈ ਆਪਣੀ ਨਾਈਫ, ਤਾਂ it means cake ਬਣ ਗਿਆ। ਜੇ ਗਿੱਲੀ ਆਊਗੀ ਨਾ, ਮਟੀਰੀਅਲ ਗਿੱਲਾ ਚਿਪਕਿਆ ਹੋਊਗਾ, ਫਿਰ ਕੱਚਾ ਅੰਦਰੋਂ, ਫਿਰ ਤੁਸੀਂ ਪੰਜ ਦਸ ਮਿੰਟ ਹੋਰ ਲਵਾਓ ਕੇਕ ਨੂੰ। ਅਤੇ ਕੇਕ ਮੈਂ ਪਤੀਲੇ 'ਚੋਂ ਕੱਢ ਲਿਆ ਬਾਹਰ ਅਤੇ ਹੁਣ ਇਹਨੂੰ ਮੈਂ ਢੱਕ ਕੇ ਰੱਖ ਦੇਣਾ ਗਾ ਘੰਟੇ ਵਾਸਤੇ। ਜਦੋਂ ਗਰਮ ਗਰਮ ਆਪਾਂ ਪਤੀਲੇ 'ਚੋਂ ਕੇਕ ਕੱਢਦੇ ਹਾਂ ਨਾ, ਉਹਨੂੰ ਇੱਕਦਮ ਨਾ ਤੁਸੀਂ ਇਹਨੂੰ ਕੇਕ ਟਿਨ 'ਚੋਂ ਕੱਢੋ, ਫਿਰ ਉਹ ਟੁੱਟਦਾ। ਘੰਟੇ ਲਈ ਆਪਾਂ ਇਹਨੂੰ ਰੱਖ ਦਾਂਗੇ, ਘੰਟੇ ਦੇ ਬਾਅਦ ਫਿਰ ਮੈਂ ਇਸ ਇਹਨੂੰ ਕੱਢੂੰਗੀ। ਅਤੇ ਹੁਣ ਘੰਟਾ ਪੂਰਾ ਹੋ ਚੁੱਕਿਆ ਸੀ, ਘੰਟੇ ਤੋਂ ਜ਼ਿਆਦਾ ਹੀ ਹੋ ਗਿਆ ਸੀਗਾ। ਅਤੇ ਕੇਕ ਠੰਡਾ ਤਾਂ ਨਹੀਂ ਹੋਇਆ ਮੈਂ ਕਹੂੰਗੀ, ਪਰ ਹਾਂ ਅੱਗੇ ਨਾਲੋਂ ਆਹ ਠੰਡਾ ਹੋ ਗਿਆ, ਆਪਾਂ ਹੱਥ ਲਗਾ ਸਕਦੇ ਹਾਂ ਕੇਕ ਟਿਨ ਨੂੰ, ਅਤੇ ਪਰ ਹਾਲੇ ਵੀ ਅੰਦਰੋਂ ਗਰਮ ਆ। ਅਤੇ ਹੁਣ ਮੈਂ ਕਰ ਦਿੰਦੀ ਹਾਂ ਡੀ ਮੋਲਡ, ਕਿਉਂਕਿ ਮੈਨੂੰ ਵੀ ਵੇਟ ਨਹੀਂ ਹੋ ਰਹੀ ਸੀ, ਮੇਰੇ ਤੋਂ ਵੀ ਵੇਟ ਨਹੀਂ ਹੋ ਰਹੀ ਸੀ, ਮੈਨੂੰ ਵੀ ਐਂ ਸੀ ਵੀ ਜਲਦੀ ਕੇਕ ਕੱਢ ਕੇ ਕਟਿੰਗ ਕਰੀਏ। ਕਟਿੰਗ ਕਰਕੇ ਫਿਰ ਮੈਂ ਥੋੜ੍ਹਾ ਜਿਹਾ ਛੱਡ ਦੂੰਗੀ, ਫਿਰ ਅੰਦਰੋਂ ਅੱਛੀ ਤਰ੍ਹਾਂ ਠੰਡਾ ਹੋ ਜਾਊਗਾ। ਜੇ ਆਪਾਂ ਗਿੱਲੇ ਨੂੰ ਡੱਬੇ ਵਿੱਚ ਬੰਦ ਕਰ ਦਾਂਗੇ ਨਾ, ਉਹ ਗਿੱਲਾ ਗਿੱਲਾ ਚਿਪਚਿਪਾ ਜਿਹਾ ਹੋ ਜਾਂਦਾ। ਆਹ ਦੇਖੋ ਕੇਕ ਟਿਨ 'ਤੇ ਬਿਲਕੁਲ ਕੇਕ ਚਿਪਕਦਾ ਨਹੀਂ ਹੈਗਾ। ਇਸ ਕਰਕੇ ਮੈਂ ਬਟਰ ਪੇਪਰ, ਮੈਂ ਕਿਹਾ ਫਿਰ ਕਿਉਂ ਲਗਾਈ ਹੈ ਨਾ ਪੰਜ ਪੰਜ ਰੁਪਏ, ਦਸ ਦਸ ਰੁਪਏ ਹਮੇਸ਼ਾ ਤੁਸੀਂ ਵੇਸਟ ਕਰੋ, ਜਦੋਂ ਆਪਣੇ ਕੋਲ ਤਰੀਕਾ ਹੈਗਾ ਤਾਂ ਬਟਰ ਪੇਪਰ ਤੋਂ ਬਿਨਾਂ ਵੀ ਆਪਾਂ ਬਣਾ ਸਕਦੇ ਹਾਂ, ਤਾਂ ਫਿਰ ਉਵੇਂ ਜਿਵੇਂ ਸਹੀ। ਅਤੇ ਕੇਕ ਬਹੁਤ ਸੋਹਣਾ ਅੱਜ ਫੁੱਲਿਆ। ਅਤੇ ਹੁਣ ਇਹਦੀ ਕਰਦੇ ਹਾਂ ਕਟਿੰਗ। ਸੋਫਟ ਵੀ ਬਹੁਤ ਬਹੁਤ ਸੋਫਟ ਬਣਦਾ। ਔਰ ਤੁਸੀਂ ਮਲਾਈ ਦੀ ਜਗ੍ਹਾ ਬਟਰ ਵੀ ਯੂਜ਼ ਕਰ ਸਕਦੇ ਹੋ, ਦੇਸੀ ਘਿਓ ਵੀ ਯੂਜ਼ ਕਰ ਸਕਦੇ ਹੋ, ਰਿਫਾਈਨਡ ਆਇਲ ਵੀ ਯੂਜ਼ ਕਰ ਸਕਦੇ ਹੋ, ਪਰ ਮੈਂ ਇਹ ਵਾਲੀ ਰੈਸਪੀ ਹਮੇਸ਼ਾ ਮੈਂ ਮਲਾਈ ਨਾਲ ਹੀ ਬਣਾਉਂਦੀ ਹੁੰਦੀ ਹਾਂ। ਆਹ ਵਾਲਾ ਕੇਕ ਮਲਾਈ ਨਾਲ ਹੀ ਬਹੁਤ ਵਧੀਆ ਬਣ ਜਾਂਦਾ ਸੋਫਟ। ਅਤੇ ਹੁਣ ਕੇਕ ਦੀ ਕਟਿੰਗ ਕਰਦੇ ਕਟਿੰਗ ਕਰਦੇ ਹੋਏ ਮੈਨੂੰ ਇੰਨਾ ਇੰਨਾ ਜ਼ਿਆਦਾ ਮਜ਼ਾ ਆ ਰਿਹਾ ਸੀ ਨਾ ਵਿੱਚ ਨਾਈਫ ਚਲਾਉਂਦੇ ਹੋਏ, ਬਿਲਕੁਲ ਸੋਫਟ ਸੋਫਟ ਕੇਕ ਸੀਗਾ।
ਅਤੇ ਇਹਦੀ ਕਟਿੰਗ ਕਰਕੇ ਨਾ ਸਾਰੇ ਪੀਸ ਮੈਂ ਇੱਕ ਵਾਰ ਇੱਦਾਂ ਪਲੇਟ 'ਚ ਹੀ ਰੱਖੂੰਗੀ ਸਾਰੇ ਕੇਕ ਦੇ ਸਲਾਈਸ, ਤਾਂ ਕਿ ਵਿੱਚੋਂ ਅੱਛੀ ਤਰ੍ਹਾਂ ਠੰਡੇ ਹੋ ਜਾਣ, ਵਿੱਚੋਂ ਗਰਮ ਸੀ। ਜਿਵੇਂ ਜਿਵੇਂ ਵਿੱਚੋਂ ਆਪਾਂ ਕਟਿੰਗ ਕਰਕੇ ਇੱਕ ਵਾਰ ਰੱਖਦੇ ਹਾਂ ਨਾ, ਤਾਂ ਵਿੱਚੋਂ ਥੋੜ੍ਹੀ ਜਿਹੀ ਵਿੱਚੋਂ ਗਰਮ ਹੁੰਦਾ, ਵਿੱਚੋਂ ਹੌਲੀ ਹੌਲੀ ਠੰਡਾ ਹੁੰਦਾ। ਅਤੇ ਠੰਡੇ ਕੇਕ ਨੂੰ ਕੰਟੇਨਰ ਵਿੱਚ ਸਟੋਰ ਕਰੂੰਗੀ। ਅਤੇ ਅੱਜ ਮੈਂ ਥੋੜ੍ਹਾ ਜ਼ਿਆਦਾ ਕੇਕ ਬਣਾਇਆ, ਡੇਢ ਕੱਪ ਮੈਦੇ ਦਾ। ਨਹੀਂ, ਇੱਕ ਕੱਪ ਵੀ ਬਹੁਤ ਹੁੰਦਾ, ਕਦੇ ਕਦੇ ਮੈਂ ਥੋੜ੍ਹਾ ਜ਼ਿਆਦਾ ਹੀ ਬਣਾ ਲੈਂਦੀ ਹੁੰਦੀ ਹਾਂ। ਕੇਕ ਦਾ ਟੈਕਸਚਰ ਦੇਖੋ ਤੁਸੀਂ, ਜਾਲੀ ਦੇਖੋ, ਇਹਦੀ ਸੋਫਟਨੈਸ ਦੇਖੋ, ਬਹੁਤ ਬਹੁਤ ਸੋਫਟ ਬਣਦਾ। ਅਤੇ ਕੇਕ ਆਪਣਾ ਬਣ ਕੇ ਰੈਡੀ ਹੈ। ਸਾਰੇ ਸਲਾਈਸ ਮੈਂ ਕੱਟਤੇ। ਥੋੜ੍ਹਾ ਟਾਈਮ ਮੈਂ ਬਸ ਪੰਦਰਾਂ ਵੀਹ ਕੁ ਮਿੰਟ ਇਸ ਤਰ੍ਹਾਂ ਇਹਨੂੰ ਪਲੇਟ ਵਿੱਚ ਛੱਡ ਦੂੰਗੀ ਤਾਂ ਕਿ ਸਲਾਈਸ ਅੰਦਰੋਂ ਅੱਛੀ ਤਰ੍ਹਾਂ ਠੰਡੇ ਹੋ ਜਾਣ, ਨਹੀਂ ਫਿਰ ਕੰਟੇਨਰ ਵਿੱਚ ਨਾ ਪਿਆ ਗਿੱਲਾ ਗਿੱਲਾ ਜਿਹਾ ਹੋ ਜੂ, ਖਾਣ 'ਚ ਬਿਲਕੁਲ ਅੱਛਾ ਨਹੀਂ ਲੱਗੂਗਾ। ਅਤੇ ਬਹੁਤ ਸੋਹਣੀ ਸਪੋਂਜ, ਬਹੁਤ ਸੋਹਣੀ ਜਾਲੀ ਬਣੀ ਹੈ, ਬਹੁਤ ਸੋਹਣਾ ਫੁੱਲਿਆ ਕੇਕ। ਅਤੇ ਖਾਣ 'ਚ ਤਾਂ ਬਸ ਪੁੱਛੋ ਹੀ ਨਾ ਵੀ ਇੰਨਾ ਜ਼ਿਆਦਾ ਟੇਸਟੀ, ਕੋਈ ਕਹਿ ਹੀ ਨਹੀਂ ਸਕਦਾ ਵੀ ਆਪਾਂ ਇਹ ਘਰੇ ਕੇਕ ਬਣਾਇਆ, ਬਹੁਤ ਜ਼ਿਆਦਾ ਟੇਸਟੀ ਬਣਦਾ। ਸੋ ਤੁਸੀਂ ਜੇ ਟਰਾਈ ਕਰਨਾ ਚਾਹੋ, ਮੇਰੇ ਚੈਨਲ 'ਤੇ ਪਹਿਲਾਂ ਵੀ ਰੈਸਪੀਸ ਲੋਡ ਕਰੀਆਂ ਹੋਈਆਂ ਨੇ, ਅਤੇ ਚਾਹੋ ਤਾਂ ਮੈਂ ਨੈਕਸਟ ਟਾਈਮ ਤੁਹਾਡੇ ਨਾਲ ਰੈਸਪੀ ਵੀ ਸ਼ੇਅਰ ਕਰ ਦੂੰ ਕੇਕ ਦੀ। ਅਤੇ ਹੁਣ ਹੋ ਗਿਆ ਸੀ ਮੇਰਾ ਲੰਚ ਟਾਈਮ, 'ਤੇ ਕਰਦੇ ਹਾਂ ਲੰਚ। ਅੱਜ ਸਵੇਰੇ ਬਣਾਈ ਸੀ ਕਾਲੇ ਚਣਿਆਂ ਦੀ ਸਬਜ਼ੀ, ਇੰਨੀ ਜ਼ਿਆਦਾ ਟੇਸਟੀ ਬਣੀ, ਬਹੁਤ ਜ਼ਿਆਦਾ ਟੇਸਟੀ ਬਣੀ। ਕਾਫੀ ਦਿਨਾਂ ਬਾਅਦ ਬਣਾਈ ਹੈ ਮੈਨੂੰ ਲੱਗਦਾ ਕਾਲੇ ਚਣਿਆਂ ਦੀ ਸਬਜ਼ੀ, ਅਤੇ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣੀ ਸੀ। ਅਤੇ ਲੰਚ ਤੋਂ ਬਾਅਦ ਮੈਂ ਸਿੱਧਾ ਆ ਕੇ ਡਿਨਰ ਦੇ ਵਿੱਚ ਕੁਛ ਨਹੀਂ ਸ਼ੂਟ ਕਰਿਆ। ਡਿਨਰ 'ਚ ਅੱਜ ਮੈਂ ਬਣਾਇਆ ਸੀ ਓਮਲੇਟ, ਵਿੱਚ ਕਾਫੀ ਸਾਰੀਆਂ ਸਬਜ਼ੀਆਂ ਪਾ ਕੇ, ਐਗ ਓਮਲੇਟ ਇਹ, ਅਤੇ ਸਬਜ਼ੀਆਂ ਮੈਂ ਕਾਫੀ ਸਾਰੀਆਂ ਪਾ ਲਈਆਂ ਸੀ। ਟਾਈਮ ਹੋ ਰਿਹਾ ਸਵਾ ਨੌ ਦਾ ਅਤੇ ਇੱਧਰ ਮੇਰਾ ਚੱਲ ਰਿਹਾ ਰਾਤ ਦਾ ਕੰਮ, ਜੋ ਮੈਂ ਸਵੇਰ ਦੀ ਤਿਆਰੀ ਕਰਦੇ, ਯਾਨੀ ਕਿ ਰਾਤ ਦਾ ਤਾਂ ਖਾਣਾ ਪੀਣਾ ਹੋ ਗਿਆ, ਇਹ ਸਵੇਰ ਦੀ ਸਾਰੀ ਪ੍ਰੈਪਰੇਸ਼ਨ ਕਰਕੇ ਰੱਖਣੀ ਪੈਂਦੀ ਹੈ ਤਾਂ ਕਿ ਮਾਰਨਿੰਗ 'ਚ ਆਪ ਨੂੰ ਬਹੁਤ ਸੋਚਣਾ ਨਾ ਪਵੇ, ਆਪਣੇ ਕੰਮ ਸਮੂਥਲੀ ਚੱਲੀ ਜਾਣ। ਇੱਧਰ ਬਣ ਰਿਹਾ ਮੇਰਾ ਹੁਣ ਦਾ ਦੁੱਧ, ਮਾਈ ਗੋਲਡਨ ਮਿਲਕ, ਹਲਦੀ ਵਾਲਾ ਦੁੱਧ। ਹੁਣ ਮੈਂ ਚਾਰ ਪੰਜ ਦਿਨਾਂ ਤੋਂ ਲਗਾਤਾਰ ਇਹੀ ਪੀ ਰਹੀ, ਮੈਨੂੰ ਇਹੀ ਅੱਛਾ ਲੱਗ ਰਿਹਾ, ਦਿਲ ਕਰ ਰਿਹਾ ਵੀ ਇਹੀ ਪੀਵਾਂ। ਵੈਸੇ ਮੈਂ ਬਦਲ ਲੈਂਦੀ ਹੁੰਦੀ ਜਦੋਂ ਮੇਰਾ ਦਿਲ ਕਰੇ ਵੀ ਕੁਛ ਹੋਰ ਫਲੇਵਰ ਪੀਣਾ, ਫਿਰ ਹੋਰ ਪੀ ਲੈਂਦੀ, ਪਰ ਮੈਂ ਇੱਕ ਚਾਰ ਪੰਜ ਦਿਨਾਂ ਤੋਂ ਹੁਣ ਲਗਾਤਾਰ ਹੀ ਪੀ ਰਹੀ ਹਾਂ। ਪਤਾ ਨਹੀਂ ਮੇਰਾ ਦਿਲ ਕਰ ਰਿਹਾ ਵੀ ਮੈਂ ਹਲਦੀ ਵਾਲਾ ਦੁੱਧ ਪੀਵਾਂ, ਟੇਸਟੀ ਲੱਗਣ ਲੱਗ ਗਿਆ ਮੈਨੂੰ। ਅੱਗੇ ਨਹੀਂ ਮੈਂ ਪੀਂਦੀ ਸੀ, ਕਦੇ ਕਦਾਈ ਮਸਾਂ ਨੱਕ ਜਿਹਾ ਮਾਰ ਕੇ ਪੀਂਦੀ ਸੀ, ਪਰ ਹੁਣ ਰੀਅਲੀ ਮੈਨੂੰ ਅੱਛਾ ਲੱਗਣ ਲੱਗ ਗਿਆ। ਬਸ ਹੁਣ ਜਦੋਂ ਬੋਇਲ ਆ ਗਿਆ ਨਾ, ਮੈਂ ਥੋੜ੍ਹਾ ਇੱਕ ਮਿੰਟ ਲਈ ਇਹਨੂੰ ਰਿਝਾ ਲੂੰਗੀ ਅੱਛੀ ਤਰ੍ਹਾਂ। ਵਿੱਚ ਹਲਦੀ ਪੱਕ ਜੇ, ਕਾਲੀ ਮਿਰਚ ਪਾਤੀ ਅਤੇ ਮਿਸ਼ਰੀ ਵਾਲੀ ਚੀਨੀ ਪਾਤੀ। ਇੱਧਰ ਮੈਂ ਕੱਢਿਆ ਕਿਨੂਆ। ਇਹ ਮੈਂ ਸਵੇਰੇ ਨਾ ਬ੍ਰੇਕਫਾਸਟ ਬਣਾਉਂਗੀ, ਜਿਵੇਂ ਆਪਾਂ ਨਮਕੀਨ ਚਾਵਲ ਬਣਾਉਣੇ ਸਬਜ਼ੀਆਂ ਪਾ ਕੇ ਉਵੇਂ। ਇਹ ਮੈਂ ਕੱਢ ਕੇ ਰੱਖਤਾ ਜਿੰਨਾ ਕੁ ਮੈਂ ਬਣਾਉਣਾ, ਕੜਛੀ ਖਾ ਕੜਛੀ ਕਿਨੂਆਂ ਦੀ ਇਹ। ਅਤੇ ਸਵੇਰੇ ਜਦੋਂ ਮੈਂ ਕਿਚਨ 'ਚ ਆਉਂਗੀ, ਚਾਹ ਵਗੈਰਾ ਬਣਾਉਂਗੀ, ਉਦੋਂ ਮੈਂ ਇਹਨੂੰ ਵਾਸ਼ ਕਰਕੇ ਚੌਲਾਂ ਵਾਂਗੂ ਧੋ ਕੇ ਇਹਨੂੰ ਭਿਉਂ ਕੇ ਰੱਖ ਦੂੰਗੀ ਪਾਣੀ ਵਿੱਚ। ਫਿਰ ਜਦੋਂ ਮੈਂ ਬ੍ਰੇਕਫਾਸਟ ਬਣਾਉਣਾ ਹੋਊਗਾ, ਉਹ ਪਾਣੀ ਮੈਂ ਕੱਢ ਦੂੰਗੀ, ਤਾਂ ਮੈਂ ਬਾਹਰ ਰੱਖਿਆ ਯਾਦ ਵੀ ਰਹੂਗਾ ਅਤੇ ਮੈਂ ਸਵੇਰੇ ਭਿਉਂ ਵੀ ਦਊਂਗੀ ਇਹਨੂੰ। ਇੱਧਰ ਮੈਂ ਭਿਉਂਤੇ ਡਰਾਈ ਫਰੂਟ। ਸੋ ਆਪਣੇ ਲਈ ਤੁਸੀਂ ਘੋਲ ਨਾ ਕਰਿਆ ਕਰੋ, ਡਰਾਈ ਫਰੂਟ ਜ਼ਰੂਰ ਖਾਇਆ ਕਰੋ। ਮੈਂ ਵੀ ਪਹਿਲਾਂ ਨਹੀਂ ਖਾਂਦੀ ਸੀ, ਸ਼ਾਇਦ ਇਹ ਸ਼ੋਸ਼ਲ ਮੀਡੀਆ ਨਾ ਹੁੰਦਾ ਮੈਂ ਇੰਨੀ ਕੌਨਸ਼ੀਅਸ ਨਾ ਹੁੰਦੀ ਹੈ ਨਾ ਆਪਣੇ ਹੈਲਥ ਨੂੰ ਲੈ ਕੇ। ਅਤੇ ਮੈਨੂੰ ਕਈ ਵਾਰ ਐਂ ਲੱਗਦਾ ਹੁੰਦਾ ਵੀ ਜੇ ਸ਼ੋਸ਼ਲ ਮੀਡੀਆ ਪਹਿਲਾਂ ਹੁੰਦਾ, ਯੂਟਿਊਬ ਕਿਤੇ ਪਹਿਲਾਂ ਆਈ ਹੁੰਦੀ ਜਾਂ ਆਪਾਂ ਨੂੰ ਪਹਿਲਾਂ ਨੌਲੇਜ ਹੁੰਦੀ, ਮੈਂ ਸ਼ਾਇਦ ਆਪਣੀ ਢੂਈ ਕਨੀਓ ਵੀ ਇੰਨੀ ਮਾਰ ਨਾ ਖਾਂਦੀ ਜਿਹੜੀ ਮੇਰੀ ਢੂਈ ਦੁਖਦੀ ਹੈ। ਕਿਵੇਂ ਨਾ ਕਿਵੇਂ ਮੈਂ ਉਹ ਵੀ ਉਸ ਟਾਈਮ 'ਤੇ ਮੈਂ ਠੀਕ ਕਰ ਲੈਂਦੀ ਜਿਹੜੀ ਉਮਰ 'ਚ ਮੇਰੀ ਢੂਈ ਦੁਖਣ ਲੱਗੀ ਸੀ। ਫਿਰ ਆਪ ਨੂੰ ਐਂ ਲੱਗਦਾ ਵੀ ਉਦੋਂ ਆਪਾਂ ਇੰਨੇ ਕੌਨਸ਼ੀਅਸ ਨਹੀਂ ਸੀ, ਆਪਾਂ ਇੰਨੀ ਨੌਲੇਜ ਨਹੀਂ ਸੀ ਆਪਾਂ ਨੂੰ, ਪਰ ਹੁਣ ਤਾਂ ਆਪਾਂ ਨੂੰ ਨੌਲੇਜ ਆ ਗਈ। ਆਪਾਂ ਸਾਰਾ ਦਿਨ ਸ਼ੋਸ਼ਲ ਮੀਡੀਆ ਦੇਖਦੇ ਹਾਂ, ਸਾਰਾ ਦਿਨ ਆਪਾਂ ਫੋਨ ਚਲਾਉਂਦੇ ਹਾਂ, ਐਟਲੀਸਟ ਫਿਰ ਕੁਛ ਆਪਣੇ ਵਾਸਤੇ ਤਾਂ ਕੁਛ ਆਪਾਂ ਕਦਮ ਚੱਕੀਏ, ਹੈ ਨਾ। ਇਹ ਮੈਂ ਭਿਉਂਤੇ ਡਰਾਈ ਫਰੂਟ।
ਤੇ ਇੱਧਰ ਦਹੀਂ ਵਾਲਾ ਦੁੱਧ ਮੈਂ ਕੋਸਾ ਕਰਤਾ, ਦਹੀਂ ਕੱਢੀ ਵੀ ਮੈਂ ਜਾਗ ਲਗਾਉਣੀ ਹੈ। ਵੈਸੇ ਮੇਰੇ ਕੋਲ ਨਾ ਇੰਨੀ ਦਹੀਂ ਪਈ ਹੈ, ਪਰ ਇਹ ਦਹੀਂ ਸਵੇਰੇ ਖਾਧੀ ਜਾਊਗੀ, ਲੱਸੀ ਬਣੂਗੀ, ਫਿਰ ਦਹੀਂ ਨਹੀਂ ਹੋਣੀ ਪਿੱਛੇ ਨਾ, ਫਿਰ ਉਹ ਮੈਂ ਜਮਾ ਕੇ ਰੱਖ ਰਹੀ ਹਾਂ। ਫਿਰ ਮੈਨੂੰ ਸਬਰ ਨਹੀਂ ਆਉਂਦਾ ਜਦ ਤੱਕ ਫਰਿੱਜ ਵਿੱਚ ਦਹੀਂ ਨਾ ਪਈ ਹੋਵੇ, ਹੈ ਨਾ। ਪਿੰਡ ਵਿੱਚ ਰਹਿੰਦੇ ਹਾਂ, ਕੋਈ ਭੈਣ ਭਾਈ ਆ ਗਿਆ, ਕੋਈ ਦਹੀਂ ਦੀ ਲੋੜ ਪੈ ਗਈ, ਕਿੱਥੇ ਭੱਜ ਕੇ ਜਾਵਾਂਗੇ? ਤਾਂ ਕਰਕੇ ਫਿਰ ਮੈਂ ਆਹ ਮੈਂ ਦਹੀਂ ਐਕਸਟਰਾ ਹੋਰ ਜਮਾ ਕੇ ਰੱਖ ਲੈਂਦੀ। ਸਵੇਰ ਦੀ ਸਾਡੇ ਕੋਲ ਹੈਗੀ ਸੀ, ਪਰ ਉਹ ਵੀ ਮੈਂ ਹੁਣ ਜਾਗ ਲਗਾਈ ਦਿੰਦੀ ਉਹਨੂੰ ਵੀ। ਇਸ ਤਰ੍ਹਾਂ ਦੀ ਕੁਛ ਪ੍ਰੈਪਰੇਸ਼ਨ ਆ। ਅਤੇ ਇੱਧਰ ਮੇਰਾ ਬਣ ਰਿਹਾ ਦੁੱਧ। ਸੋ ਇਹ ਸੀ ਮੇਰਾ ਅੱਜ ਦਾ ਵਲੌਗ। ਵਲੌਗ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਮੇਰੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਮਿਲਾਂਗੇ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।